ਬੇਬੇ ਕੋਲ ਜਾਂਦੀ ਹਾਂ। ਬੇਬੇ।
ਹਾਂ ਪੁੱਤ।
ਮੇਰੇ ਨਾਲ ਭਤੀਜਾ ਹੋਇਆ।
ਅੱਛਾ ਭਾਈ, ਸ਼ੁਕਰ।
ਆ ਲਓ, ਮਿੱਠਾ ਮੂੰਹ ਕਰ ਲਿਓ।
ਅੱਛਾ ਭਾਈ, ਸ਼ੁਕਰ ਆ ਵੀਰ, ਤੈਨੂੰ ਵਧਾਈਆਂ ਭਾਈ, ਬਾਹਲੀਆਂ ਬਾਹਲੀਆਂ।
ਹਾਂ ਬੇਬੇ, ਸਾਰਿਆਂ ਨੂੰ ਵਧਾਵੇ ਵਾਹਿਗੁਰੂ।
ਸਭ ਨੂੰ ਦੇਵੇ ਜਾਂ ਮਿੱਠੇ ਮਰਾਦਾ।
ਹਾਂ।
ਦੋ ਭੈਣਾਂ ਦਾ ਭਾਈ ਹੈ।
ਹਾਂ, ਸਹੀ ਗੱਲ ਹੈ ਬੇਬੇ, ਦੋ ਕੁੜੀਆਂ ਬਾਅਦ ਹੋਇਆ।
ਦੋ ਕੁੜੀਆਂ ਉੱਪਰ ਦੀ ਹੋਇਆ ਭਾਈ, ਰੱਬ ਸਭ ਨੂੰ ਦੇਵੇ। ਇਹ ਖੁਸ਼ੀਆਂ ਕਿਤੇ ਥੋੜੀਆਂ ਨਹੀਂ ਹੁੰਦੀਆਂ ਧੀਏ। ਹੈਂ।
ਸਹੀ ਗੱਲ ਹੈ ਬੇਬੇ। ਇੱਕ ਤਾਂ ਇਹਦੇ ਵਿੱਚ ਗਜਰੇਲਾ ਹੈ, ਠੀਕ ਹੈ?
ਅੱਛਾ।
ਤੇ ਇੱਕ ਆਹ ਲੱਡੂ ਨੇ।
ਅੱਛਾ।
ਤੇ ਆਹ ਖੋਏ ਦੀਆਂ ਪਿੰਨੀਆਂ ਨੇ, ਜਿਹੜਾ ਤੈਨੂੰ ਵਧੀਆ ਲੱਗੂਗਾ ਤੂੰ ਉਹੀ ਚੀਜ਼ ਖਾ ਲਈ।
ਕੋਈ ਨਹੀਂ ਪੁੱਤ, ਕੋਈ ਨਾ। ਤੁਸੀਂ ਭਾਈ
ਅੱਜ ਬੇਬੇ ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੁੰਦੀ ਹੈ।
ਸਹੀ ਗੱਲ।
ਇਹ ਕਿਤੇ ਭਾਈਆਂ ਨਾਲ ਭਤੀਜੇ ਪਿਆਰੇ ਹੁੰਦੇ ਨੇ।
ਹਾਂ।
ਹਾਂ, ਤੈਨੂੰ ਮੈਂ ਦੱਸਾਂ।
ਸਹੀ ਗੱਲ।
ਕਹਿੰਦੀ ਹੁੰਦੀ ਗੋਡੀ
ਬੇਬੇ, ਫਿਰ ਹੁਣ ਆਪਾਂ ਭਤੀਜੇ ਤੇ ਬੋਲੀਆਂ ਪਾਵਾਂਗੇ, ਠੀਕ ਹੈ?
ਹਾਂ।
ਠੀਕ ਹੈ, ਆਪਾਂ ਫਿਰ ਹੁਣ ਬੋਲੀਆਂ ਪਾਵਾਂਗੇ ਭਤੀਜੇ ਤੇ, ਠੀਕ ਹੈ?
ਬਿਨ ਪੌੜੀ ਚੜ੍ਹ ਜਾਵਾਂ ਚੱਕ ਕੇ ਭਤੀਜੇ ਨੂੰ।
ਹਾਂ ਬੇਬੇ, ਆਪਾਂ ਪਾਵਾਂਗੇ, ਠੀਕ ਹੈ, ਹੁਣ ਬੋਲੀਆਂ। ਬੇਬੇ।
ਹਾਂ ਭਾਈ।
ਲੈ ਫਿਰ ਖੁਸ਼ੀ ਦੇ ਵਿੱਚ ਪਾਉਂਦੇ ਆਪਾਂ ਭਤੀਜੇ ਤੇ ਬੋਲੀਆਂ। ਮੇਰਾ ਪਿਆਰਾ ਜਿਹਾ ਭਤੀਜਾ ਜਿਹੜਾ ਸੋਹਣਾ ਜਿਹਾ ਨਾ ਆਇਆ ਤੇ ਉਹਦੀ ਖੁਸ਼ੀ ਦੇ ਵਿੱਚ ਮੈਂ ਬੋਲੀਆਂ ਪਾਉਣ ਲੱਗੀ ਹਾਂ।
ਜਿਹੜਾ ਭਾਈ ਅੱਛਾ।
ਚੰਨ ਚੜ੍ਹਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਨ ਚੜ੍ਹਿਆ ਬਾਪ ਦੇ ਖੇੜੇ, ਵੀਰ ਘਰ ਪੁੱਤ ਜੰਮਿਆ। ਬਿਨ ਪੌੜੀਓਂ ਅੰਬਰ ਚੜ੍ਹੀ ਜਾਵਾਂ ਚੱਕ ਕੇ ਭਤੀਜੇ ਨੂੰ। ਬਿਨ ਪੌੜੀਓਂ ਅੰਬਰ ਚੜ੍ਹ ਜਾਵਾਂ ਚੱਕ ਕੇ ਭਤੀਜੇ ਨੂੰ। ਪਾਈਆਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ। ਪਾਈਆਂ ਨਾਲੋਂ ਨੀ ਭਤੀਜੇ ਪਿਆਰੇ ਲੱਗਦੇ, ਭੂਆ ਕਹਿ ਕੇ ਮੱਥਾ ਟੇਕਦੇ।
ਟਿੱਕਾ
ਘੜ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਟਿੱਕਾ ਘੜ ਦੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ।
ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਬਾਬੁਲ ਦੀ। ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ ਬਾਬੁਲ ਦੀ।
ਦੇ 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 ਵੇ ਲਾਲਾ ਸੋਹਣੀ ਲੋਹੜੀ ਗੁੰਦਣੀ ਭਤੀਜੇ ਦੇ। ਦੇ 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 ਵੇ ਲਾਲਾ ਸੋਹਣੀ ਲੋਹੜੀ ਗੁੰਦਣੀ ਭਤੀਜੇ ਦੇ। ਵਧਾਈਆਂ ਸੋਡੇ ਆਰ ਨੂੰ ਪਰਿਵਾਰ ਨੂੰ, ਵਧਾਈਆਂ ਵੀਰਾ ਤੈਨੂੰ ਵਧਾਈਆਂ ਵੇ।
ਵਧਾਈਆਂ ਵੀਰਾ ਤੈਨੂੰ ਵਧਾਈਆਂ ਵੇ। ਵਧਾਈਆਂ ਭਾਬੋ ਤੈਨੂੰ ਵਧਾਈਆਂ ਨੀ, ਵਧਾਈਆਂ ਭਾਬੋ ਤੈਨੂੰ ਵਧਾਈਆਂ ਨੀ। ਵੀਰ ਮੇਰੇ ਘਰ ਮੁੰਡਾ ਹੋਇਆ, ਵੀਰ ਮੇਰੇ ਘਰ ਮੁੰਡਾ ਹੋਇਆ, ਦਾਦੇ ਨੂੰ ਚੜ ਗਿਆ ਚਾਅ। ਦਾਦੀ ਦਾਦੇ ਨੂੰ ਨੱਚ ਕੇ ਜਰਾ ਦਿਖਾ ਨੀ, ਦਾਦੀ ਦਾਦੇ ਨੂੰ ਨੱਚ ਕੇ ਜਰਾ ਦਿਖਾ। ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਚਾਅ। ਮੁੰਡੇ ਦੇ ਦਾਦਕਿਆਂ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਦਾਦਕਿਆਂ ਨੂੰ ਗੋਡੇ ਗੋਡੇ ਚਾਅ। ਮੁੰਡੇ ਦੇ ਨਾਨਕਿਆਂ ਨੂੰ ਗੋਡੇ ਗੋਡੇ ਚਾਅ, ਮੁੰਡੇ ਦੇ ਨਾਨਕਿਆਂ ਨੂੰ ਗੋਡੇ ਗੋਡੇ ਚਾਅ, ਨੂੰ ਗੋਡੇ ਗੋਡੇ ਚਾਅ।
ਮੁੰਡੇ ਦੇ ਨਾਨਕਿਆਂ